ਮੌਸਮ ਠੰਡਾ ਹੈ।
ਚੂਹੀ ਕੀ ਕਰੀ ਜਾਂਦੀ ਆ?
ਨਾ ਚੱਲ ਉਧਰ। ਅਮਨ ਖੜੀ ਇੱਧਰ ਬਾਹਰ, ਮੌਸਮ ਦੇਖਣਾ ਅੱਜ। ਚੱਲ ਲੱਗੀ ਆ, ਠੰਡ ਆ ਨਾ ਅੱਜ ਫਿਰ।
ਹੂੰ। ਮਮਾ ਹੀਲਾ ਭਰਦਾ ਰੋਜ਼ ਅੱਜ।
ਪਾਣੀ ਨੂੰ ਤਾਂ ਉਹਦੀ ਚੁੰਬੜ ਜਾਂਦੀਆਂ, ਕੁੱਕੜਾਂ ਦੀ ਵਾਰੀ ਤਾਂ ਨਹੀਂ ਆਉਣ ਦਿੰਦੀਆਂ ਛੇਤੀ।
ਮੰਮਾ, ਮੰਮਾ ਦੇਖਿਓ ਜੇ।
ਕਿਉਂ, ਚੰਗੀ ਹੈ ਸਟੋਈ?
ਖੜ ਜਾ। ਰੋਜੀ ਚੰਗੀ ਭਲੀ ਖੇਡੀ ਆਉਂਦੀ ਸੀ, ਐਵੇਂ ਉਹਦੇ ਕੋਲ ਆ ਗਈ ਨਿੱਕੀ ਜੀ।
ਖੜ ਜਾ, ਮੈਂ ਤੇਰਾ ਮੰਜਾ
ਲਿਓ।
ਰੋਜ਼ ਖੁਸ਼ ਹੋਇਆ ਫਿਰਦਾ, ਖੁਸ਼।
ਲਿਓ ਜੇ।
ਠੰਡਾ ਮੌਸਮ ਕਰਕੇ ਖੁਸ਼ ਆ। ਚੱਲ ਪਰੇ ਵੀ ਤਾਂ ਲਾਈਟ ਭਜਾਇਆ ਤੂੰ।
ਗੁਰੂ ਨਾਨਕ ਵਰਮਾ ਗੌਰ ਪਾਰਬਤੀ ਮਾਈ। ਜੇ ਮਜਵਾਨ ਸਮਾਈ ਤਨ ਬਚਨ ਜਾਈ ਗੁਰਾ ਸੱਚੀ ਰਸਾਈ।
ਪ੍ਰਧਾਨ ਕਰ ਜਾਈ ਸਤਿਗੁਰ ਜਾਇ ਜਾਇ ਪਾਵੈ ਗੁਰ ਮਗੈ ਨਾ ਹੋਇਆ ਏਵ ਸਤਿਗੁਰੂ ਚਰਨਾਂ ਦਾ ਹੈ। ਆਤਮਾ ਕਰਮ ਗੁਰੂ ਸਰਵਰ ਹੁਕਮ ਪ੍ਰਾਪਤ ਕਰੈ। ਦੇ ਅੰਦਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸੂਤ ਰਾਗ ਦੇ ਵਿੱਚ ਲੱਗਦਾ ਦੱਸਿਆ ਹੈ ਕਿ ਜਿਹੜੇ ਮਨੁੱਖ ਨੇ ਉਹ ਸੇਵਾ ਤੋਂ ਹੀਣੇ ਨੇ, ਭਾਵ ਕਿ ਸੇਵਾ ਨਹੀਂ ਕਰਦੇ, ਉਹਨਾਂ ਨੂੰ ਜਿਹੜਾ ਬਹੁਤਾ ਦੁੱਖ ਲੱਗਦਾ ਹੈ ਕਿ ਸਤਿਗੁਰੂ ਜੀ ਨੇ ਅਰਥ
ਜਦੋਂ ਮੈਂ ਇੰਟਰਨੈਟ ਤੇ ਚੈੱਕ ਕੀਤਾ, ਉਹ ਇੱਥੇ ਆ ਜਾ ਪ੍ਰਭ। ਹਾਂ।
ਇੱਕ ਸਾਈਡ ਤੋਂ ਆ ਫਟ ਗਿਆ, ਦੂਸਰੀ ਸਾਈਡ ਤੇ ਪਾ ਲਾ।
ਐਸੇ ਤੇ
ਕੋਈ ਚੱਕਰ ਨਹੀਂ, ਉਹ ਮੁੜ ਕੇ ਖਰਾਬ ਹੀ ਹੋਈ ਜਾਂਦੇ। ਹੁਣ ਜਿਹੜੇ ਥੱਲੇ ਹੋਏ ਕੱਢ ਕੇ ਬਣਾ ਦੋਗੇ ਤੇ ਮੁੜ ਕੇ ਬਸ ਅੱਜ ਜਿਹੜੇ ਤਾਂ ਫਰਿੱਜ 'ਚ ਰੱਖੇ।
ਆਹੋ, ਸੱਜਰੇ ਤਾਂ ਮੈਂ ਤਾਂ ਰੱਖੇ ਸੀ ਕੱਲ। ਇਹਨੂੰ ਇਹਨੂੰ ਨਗਾ ਦਿਓ।
ਸਾਲਾ ਨਿੱਕਾ ਜਿਹਾ ਹੁੰਦਾ।
ਚੱਲ ਉਧਰ ਚੱਲ। ਕੁਛ ਨਹੀਂ ਪਾਉਣ ਆਈ ਮੈਂ ਤਾਂ। ਬੈੱਡ ਟੁੱਟ ਗਿਆ ਆਪਣਾ, ਨੁਕਸਾਨ ਹੀ ਹੋ ਗਿਆ ਤੇ ਪਤਾ ਨਹੀਂ ਇਹ ਕਿਵੇਂ ਸੂਤ ਆਊਗਾ। ਅੱਗੇ ਸੂਤ ਕੀਤਾ ਸੀਗਾ। ਮਤਲਬ ਉੱਪਰਲੀ ਪਲਾਈ ਜੀ ਨਵੀਂ ਲੱਗੂਗੀ। ਤੇਰਾਂ ਸੱਟ ਦਿੰਦੀ ਹਾਂ ਗੱਦੇ, ਬੱਚਿਆਂ ਨੇ ਛਾਲਾਂ ਮਾਰ ਮਾਰ ਹੀ ਤੋੜਤਾ ਸਾਰਾ। ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਜੀ, ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ। ਇੱਕ ਕੰਮ ਸਵਾਰ ਲਿਆ ਤੇ ਇੱਕ ਵਿਗੜ ਗਿਆ। ਏਸੀ ਦੀ ਸਰਵਿਸ ਹੋਈ ਹੈ ਤੇ ਬੈੱਡ ਟੁੱਟ ਗਿਆ। ਸਰਦੀਆਂ 'ਚ ਇਹ ਸੀਗਾ, ਪਹਿਲਾਂ ਵੀ ਟੁੱਟਿਆ ਹੋਇਆ ਸੀ, ਠੀਕ ਕਰ ਲਿਆ ਸੀਗਾ ਇਹਨਾਂ ਨੇ, ਆਪ ਹੀ ਕਰ ਲਿਆ ਸੀ, ਵਧੀਆ ਹੋ ਗਿਆ ਸੀ ਠੀਕ। ਚੱਲ ਤੇਰਾ ਟਾਈਮ ਪਾਸ ਜਿਹਾ ਕਰਦਾ ਹੋ ਗਿਆ ਸੀ। ਪਰ ਅੱਜ ਵੀਰਾ ਜਦੋਂ ਸਰਵਿਸ ਕਰਨ ਲੱਗਿਆ ਤੇ ਉਦੋਂ ਤੇ ਟੇਬਲ ਰੱਖ ਲਿਆ ਉਹਨੇ, ਟੇਬਲ ਨਾਲ ਜ਼ਿਆਦਾ ਵਜ਼ਨ ਆ ਗਿਆ ਨਾ ਉੱਪਰ ਖੜ੍ਹ ਕੇ ਜਦੋਂ, ਤੇ ਟੁੱਟ ਗਿਆ। ਹੁਣ ਦੇਖੋ ਹਜੇ ਇਹਨਾਂ ਦਾ ਵੀ ਟਾਈਮ ਨਹੀਂ ਠੀਕ ਕਰਨ ਦਾ, ਕੀ ਬਣਦਾ। ਚਲੋ ਫਿਰ ਆਪਾਂ ਗੱਦਾ ਸੱਟ ਦਿੰਦੇ ਹਾਂ ਨਾ, ਚਾਦਰ ਚੁੱਦਰ ਵਿਛਾ ਦਿੰਦੇ ਹਾਂ।
ਬੈੱਡ ਨੂੰ ਵੈਸੇ ਤਾਂ ਚੌਦਾਂ ਸਾਲ ਹੋ ਗਏ, ਪਰ ਕਈ ਵਾਰ ਚੀਜ਼ ਵਧੀਆ ਵੀ ਰਹਿੰਦੀ ਹੈ। ਜਿੱਥੋਂ ਮੇਰੇ ਭੂਆ ਜੀ ਦੇ ਬੈੱਡ ਲਿਆਂਦੇ ਸੀ, ਉੱਥੋਂ ਹੀ ਲਿਆਂਦੇ ਸੀ ਮੋਗੇ ਤੋਂ, ਅਤੇ ਉਹਨਾਂ ਦੇ ਵਿਆਹ ਨੂੰ ਬਹੁਤ ਸਾਲ ਹੋ ਗਏ ਆ। ਪੋਤੀਆਂ ਵੀ ਉਹਨਾਂ ਦੀਆਂ ਕਿੱਡੀਆਂ ਕਿੱਡੀਆਂ ਹੋ ਗਈਆਂ, ਅਤੇ ਪਰ ਉਹਨਾਂ ਦੇ ਬੈੱਡ ਵਧੀਆ ਪਏ ਆ। ਹੈ ਤਾਂ ਦੂਸਰੇ ਸੀਗੇ, ਵਿੱਚ ਆਹ ਦੀਵਾਨ ਜਿਹੇ ਨਹੀਂ ਸੀ ਬਣੇ ਹੋਏ, ਪਰ ਚਲੋ ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ। ਤਾਂ ਹੀ ਉੱਥੋਂ ਲਿਆਂਦੇ ਸੀ ਵੀ ਵਧੀਆ ਸਮਾਨ ਉਹਨਾਂ ਦਾ ਰਿਹਾ, ਹੁਣ ਤਾਈਂ ਖਰਾਬ ਨਹੀਂ ਹੋਇਆ, ਪਰ ਇਹ ਟੁੱਟ ਗਈ ਛੇਤੀ। ਮੈਂ ਇੱਕ ਗੱਦਾ ਲਿਆਂਦਾ ਆਹ ਸਿੰਗਲ, ਇਹਨੂੰ ਚੱਕਣਾ ਕੱਲਿਆਂ ਨੂੰ ਬਹੁਤ ਔਖਾ। ਸੁੱਖ ਵੀ ਹੈ ਅਤੇ ਦੁੱਖ ਵੀ ਹੈ। ਚਾਦਰ ਵਿਛੀ ਤਾਂ ਸੋਹਣੀ ਲੱਗਦੀ ਉੱਤੇ, ਪਰ ਇਕੱਲਿਆਂ ਨੂੰ ਚੱਕਣਾ ਬਹੁਤ ਔਖਾ ਹੈ।